ਅੱਜ ਸ਼ਨੀਵਾਰ ਹੈ, ਵਰ੍ਹਾ ਏ 2024, ਮਹੀਨਾ ਏ ਜੁਲਾਈ ਤੇ ਤਾਰੀਖ ਹੈ 13। ਅੱਜ ਦਾ ਦਿਨ ਇਤਿਹਾਸ ਵਿੱਚ ਗੂੜ੍ਹਾ ਉਕਰਿਆ ਹੋਇਆ ਹੈ। ਇਹ ਦਿਨ ਇਤਿਹਾਸ ਦੇ ਪੰਨੇ ਤੇ ਆਪਣੀ ਵਿਲੱਖਣਤਾ ਕਰਕੇ ਜਾਣਿਆ ਜਾਂਦਾ ਹੈ। ਆਓ ਜਾਣੀਏ Live Punjabi TV ਦੇ ਰਾਹੀਂ ਅੱਜ ਦਾ ਇਤਿਹਾਸ। ਮਾਤਾ ਦਮੋਦਰੀ ਜੀ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਮਹਿਲ ਸਨ। 13 ਜੁਲਾਈ 1631 ਨੂੰ ਮਾਤਾ ਦਮੋਦਰੀ ਜੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡਰੋਲੀ ਭਾਈ ਵਿਖੇ ਅਕਾਲ ਚਲਾਣਾ ਕਰ ਗਏ ਸਨ। ਇਸ ਪਿੰਡ ਦੇ ਬਾਹਰਵਾਰ ਉਸਾਰਿਆ ਗਿਆ ਇੱਕ ਸਿੱਖ ਸਥਾਨ ਉਸ ਥਾਂ ਦੀ ਨਿਸ਼ਾਨਦੇਹੀ ਕਰਦਾ ਹੈ, ਜਿਸ ਥਾਂ ਤੇ ਮਾਤਾ ਦਮੋਦਰੀ ਜੀ ਦਾ ਸੰਸਕਾਰ ਹੋਇਆ ਸੀ। 13 ਜੁਲਾਈ 1813, ਇਸ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅਟਕ ਦਾ ਕਿਲ੍ਹਾ ਫਤਿਹ ਕਰ ਲਿਆ ਸੀ ਤੇ ਇਸ ਤੇ ਕੇਸਰੀ ਨਿਸ਼ਾਨ ਝੁਲਾਏ ਸਨ। ਅਟਕ ਦਾ ਕਿਲ੍ਹਾ ਪ੍ਰਾਪਤ ਕਰਨ ਦੇ ਲਈ ਕਾਬਲ ਦੇ ਹਾਕਮ ਦੋਸਤ ਮੁਹੰਮਦ ਖਾਂ ਦੀ ਫੌਜ ਤੇ ਲਾਹੌਰ ਦਰਬਾਰ ਦੀ ਫੌਜ ਦੇ ਵਿਚਕਾਰ ਘਮਸਾਨ ਟਾਕਰਾ ਹੋਇਆ ਸੀ। ਇਹ ਟਾਕਰਾ ਅਟਕ ਤੋਂ 5 ਮੀਲ ਦੂਰ ਹੈਦਰੋ ਪਿੰਡ ਦੇ ਬਾਹਰ ਦਰਿਆ ਦੇ ਕੰਢੇ ਤੇ ਹੋਇਆ ਸੀ। ਅਟਕ ਦਾ ਕਿਲ੍ਹਾ ਜਿੱਤਣ ਲਈ ਲਾਹੌਰ ਦਰਬਾਰ ਦੀ ਫੌਜ ਦੀ ਅਗਵਾਈ ਕੰਵਰ ਪਿਸ਼ੌਰਾ ਸਿੰਘ ਨੇ ਕੀਤੀ ਸੀ। 13 ਜੁਲਾਈ 1974 ਕ੍ਰਿਕਟ ਪ੍ਰੇਮੀਆਂ ਲਈ ਇੱਕ ਖਾਸ ਦਿਨ ਹੈ। ਇਸ ਦਿਨ ਭਾਰਤ ਨੇ ਆਪਣਾ ਪਹਿਲਾ ਇੱਕ ਰੋਜ਼ਾ ਕ੍ਰਿਕਟ ਮੈਚ ਇੰਗਲੈਂਡ ਦੇ ਵਿਰੁੱਧ ਖੇਡਿਆ ਸੀ। ਬੇਸ਼ੱਕ ਅੱਜ ਇੱਕ ਰੋਜ਼ਾ ਮੈਚ 50-50 ਓਵਰ ਦਾ ਹੁੰਦਾ ਹੈ, ਪਰੰਤੂ ਇੰਗਲੈਂਡ ਤੇ ਭਾਰਤ ਦੇ ਵਿਚਕਾਰ ਖੇਡਿਆ ਗਿਆ ਇਹ ਇੱਕ ਰੋਜ਼ਾ ਮੈਚ 55-55 ਓਵਰ ਦਾ ਸੀ। 13 ਜੁਲਾਈ 2011, ਇਸ ਦਿਨ ਆਰਥਿਕ ਰਾਜਧਾਨੀ ਮੁੰਬਈ ਵਿੱਚ ਬੰਬ ਧਮਾਕੇ ਹੋਏ, ਜਿਸ ਨਾਲ ਪੂਰਾ ਮੁੰਬਈ ਸ਼ਹਿਰ ਕੰਬ ਉੱਠਿਆ। ਇਹ ਬੰਬ ਧਮਾਕੇ ਮੁੰਬਈ ਦੇ ਝਵੇਰੀ ਬਾਜ਼ਾਰ, ਓਪੇਰਾ ਹਾਊਸ ਤੇ ਦਾਦਰ ਵਿੱਚ ਹੋਏ ਸਨ। 13 ਜੁਲਾਈ 2011 ਵਿੱਚ ਕੋਡ ਰੈੱਡ ਨਾਂ ਦਾ ਇੱਕ ਵਾਇਰਸ ਪਹਿਲੀ ਵਾਰ ਦੇਖਿਆ ਗਿਆ। ਇਹ ਵਾਇਰਸ ਵੈਬਸਾਈਟਸ ਤੇ ਹਮਲਾ ਕਰਦਾ ਸੀ। ਇਸ ਤੋਂ ਪਹਿਲਾਂ ਕਿ ਇਸ ਵਾਇਰਸ ਨੂੰ ਕਾਬੂ ਕੀਤਾ ਜਾਂਦਾ, ਇਹ ਲਗਭਗ 2.5 ਲੱਖ ਸਾਈਟਸ ਨੂੰ ਪ੍ਰਭਾਵਿਤ ਕਰ ਚੁੱਕਿਆ ਸੀ। ਇਹ ਸੀ ਅੱਜ ਦਾ ਇਤਿਹਾਸ। ਤੁਹਾਡਾ ਦਿਨ ਸ਼ੁਭ ਹੋਵੇ। ਦੇਖਦੇ ਰਹੋ Live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.